ਨਾਲ ਖੜਾ ਮੈਡਮ, ਤੁਸੀਂ ਮੈਡਮ ਨੂੰ
ਬੁਲਾਓ ਮੈਡਮ, ਬੁਲਾਓ।
ਤੇ ਮੈਂ ਮੈਡਮ ਤੋਂ ਹੀ ਕਵਾ ਦੂੰਗਾ ਨਾ, ਤੇ ਮੈਂ ਸਾਰੇ ਡਾਕੂਮੈਂਟ ਵੀ ਭੇਜ ਦੂੰਗਾ।
ਬਸ ਆਹੀ ਹੈ। ਅੱਛਾ, ਮੈਂ ਦੇਖ। ਆਹ ਲੈ ਪੁੱਛੀ ਇਹ ਤਾਂ ਖਾਲੀ ਹੈ। ਕੀ ਵੱਲੋਂ ਕਿਹਦੀ ਦਰਖਾਸਤ ਹੈ?
ਇਹ ਪ੍ਰਦੀਪ ਸਿੰਘ।
ਅੱਛਾ, ਇਹ ਨਾ ਸਕੈਨ ਕਰ ਲਾ ਬਾਈ ਇਹ। ਆਹ ਬੈਠੋ ਹੋ ਗਿਆ।
ਵਿੱਦਿਆ ਦੇ ਮੰਦਰ ਦੇ ਵਿੱਚ ਇੱਕ ਟੀਚਰ ਦੁਆਰਾ ਲੜਕੀ ਨੂੰ ਟੌਰਚਰ ਕਰਨਾ, ਮਿਸਬਿਹੇਵ ਕਰਨਾ ਔਰ ਕੁਝ ਗਲਤ ਸ਼ਬਦਾਵਲੀ ਬੋਲਣ ਦਾ ਇੱਕ ਮਾਮਲਾ ਸਾਹਮਣੇ ਆਇਆ। ਤੁਸੀਂ ਪ੍ਰਿੰਸੀਪਲ ਹੋ, ਤੁਹਾਡੇ ਨੋਟਿਸ 'ਚ ਕਿੱਦਾਂ ਆਇਆ ਤੇ ਕੀ ਇਹਦੀ ਕਾਰਵਾਈ ਕੀਤੀ ਤੁਸੀਂ? ਤੁਹਾਡੇ ਵੱਲੋਂ ਕੀ ਕਾਰਵਾਈ ਹੋਈ ਔਰ ਉਸ ਤੋਂ ਬਾਅਦ ਪੇਰੈਂਟਸ ਨੇ ਕੀ ਕਾਰਵਾਈ ਕੀਤੀ?
ਪੇਰੈਂਟਸ ਆਏ ਸੀਗੇ ਮੇਰੇ ਕੋਲ ਤੇ ਓਰਲੀ ਉਦੋਂ ਗੱਲ ਹੋਈ ਸੀ, ਸਾਰੀ ਸਾਰੀ ਗੱਲਬਾਤ ਓਰਲੀ ਹੋਈ ਹੈਗੀ ਤੇ ਉਦੋਂ ਸੰਤੁਸ਼ਟ ਹੋ ਕੇ ਚਲੇ ਗਏ ਸੀ।
ਕਦੋਂ ਤੋਂ ਟੀਚਰ ਹੈਗੇ ਨੇ ਜੀ ਸਕੂਲ ਦੇ ਵਿੱਚ ਜੀ?
ਜੂਨ ਜੁਲਾਈ 23 ਚ ਜਦੋਂ ਟਰਾਂਸਫਰਸ ਹੋਈਆਂ, ਉਦੋਂ ਹੀ ਆਇਆ ਸੀ।
ਇੱਕ ਬੱਚੇ ਨਾਲ ਹੀ ਇਹ ਹੋਇਆ ਸੀ ਜਾਂ ਹੋਰ ਵੀ ਇਸ ਕਲਾਸ ਦੇ ਬੱਚਿਆਂ ਨੂੰ ਤੁਸੀਂ ਪਤਾ ਕੀਤਾ ਵੀ ਸਾਰੀ ਕਲਾਸ ਨਾਲ ਸੀ, ਕਿੱਦਾਂ ਸੀਗਾ ਜੀ?
ਨਹੀਂ, ਹੋਰ ਨਹੀਂ ਮੈਨੂੰ ਪਤਾ ਜੀ।
ਤੇ ਲੜਕੀ ਕਿਹੜੀ ਕਲਾਸ 'ਚ ਪੜ੍ਹਦੀ ਹੈ ਜੀ?
ਪਿਛਲੇ ਸਾਲ ਉਹ 6ਵੀਂ ਬੀ 'ਚ ਸੀ, ਹੁਣ 7ਵੀਂ ਬੀ 'ਚ।
ਹੁਣ ਟੀਚਰ ਦੇ ਉੱਪਰ ਕਾਰਵਾਈ ਤੁਸੀਂ ਕੀ ਲਿਖ ਕੇ ਭੇਜਿਆ ਜੀ ਫਿਰ ਜੀ, ਜੋ ਤੁਹਾਡੇ ਕੋਲ ਕੰਪਲੇਂਟ ਆਈ ਹੈ ਪੇਰੈਂਟਸ ਵੱਲੋਂ?
ਨਹੀਂ, ਮੇਰੇ ਕੋਲ ਰਿਟਨ ਨਹੀਂ ਨਾ ਆਇਆ ਕੁਛ ਵੀ।
ਅੱਛਾ ਜੀ। ਉਹਨਾਂ ਨੇ ਫਿਰ ਕਿੱਥੇ ਅਪਰੋਚ ਕੀਤੀ, ਕਿੱਥੇ ਅਪਰੋਚ ਕੀਤੀ ਜੀ ਪੇਰੈਂਟਸ ਨੇ?
ਜ਼ਬਾਨੀ ਗੱਲ ਹੋਈ ਸੀ। ਮੈਨੂੰ ਨਹੀਂ ਜੀ ਪਤਾ ਕਿੱਥੇ ਅਪਰੋਚ ਕੀਤੀ। ਉਸ ਤੋਂ ਬਾਅਦ ਬਾਲ ਭਲਾਈ ਕਮੇਟੀ ਨੇ ਸਾਨੂੰ ਬੁਲਾਇਆ, ਫਿਰ ਅਸੀਂ ਉਵੇਂ ਉਵੇਂ ਉਹਨਾਂ ਦੇ ਅਨੁਸਾਰ ਫੋਲੋ ਅਪ ਉਹਨਾਂ ਨੂੰ ਕਰਦੇ ਰਹੇ ਹੈਗੇ।
ਹੁਣ ਟੀਚਰ ਕਿੱਥੇ ਹੈ ਜੀ ਇਸ ਵੇਲੇ?
ਇਹ ਨਹੀਂ ਜੀ ਮੈਨੂੰ ਪਤਾ। ਕੱਲ੍ਹ ਕੋਈ ਆਇਆ ਸੀ ਪੁਲਿਸ ਮੁਲਾਜ਼ਮ, ਉਹ ਲੈ ਕੇ ਗਏ ਨੇ। ਮੈਂ ਕੱਲ੍ਹ ਛੁੱਟੀ 'ਤੇ ਸੀ, ਮੈਨੂੰ ਨਹੀਂ ਪਤਾ ਇਹਦੇ ਬਾਰੇ 'ਚ।
ਕੀ ਨਾਮ ਕੀ ਟੀਚਰ ਦਾ ਜੀ?
ਸੋਨੂ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ ਇਹ?
ਮੋਗੇ ਦੇ।
ਸਕੂਲ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਦੋਂ ਉਹਦੇ ਪੇਰੈਂਟਸ ਆਏ ਸੀ, ਉਸ ਤੋਂ ਬਾਅਦ ਮੈਂ ਉਹਦੀ ਕਲਾਸ ਚੇਂਜ ਕਰਤੀ ਸੀ ਬੱਚੇ ਦੀ, ਟੀਚਰ ਦੀ, ਅਤੇ ਉਸ ਕਲਾਸ ਨੂੰ ਕੋਈ ਵੀ ਮੇਲ ਟੀਚਰ ਨਹੀਂ ਪੜ੍ਹਾਉਂਦਾ ਉਦੋਂ ਤੋਂ ਲੈ ਕੇ ਹੁਣ ਤੱਕ।
ਨਹੀਂ, ਹੁਣ ਕੀ ਕਾਰਵਾਈ ਕੀਤੀ ਗਈ ਹੈ ਜਦੋਂ ਆਪਾਂ ਆਪਣੀ ਕੰਪਲੇਂਟ?
ਉਹ ਤਾਂ ਜੀ ਹੁਣ ਪੁਲਿਸ ਦੱਸੂ, ਮੈਨੂੰ ਨਹੀਂ ਪਤਾ ਉਹਦੇ ਬਾਰੇ 'ਚ। ਉਹ ਕੀ ਕਰ ਰਹੇ ਆ ਉਹਨਾਂ ਨੂੰ ਪਤਾ, ਉਹਨਾਂ ਤੋਂ ਜਾਣਕਾਰੀ ਲੈ ਲਓ। Thank you ਜੀ।
ਤੁਹਾਡੇ ਕੇਸ ਨੌਲੇਜ ਸੀ ਸਾਰੀ ਇਸ ਕੇਸ ਬਾਰੇ, ਤੁਹਾਡੇ ਨੌਲੇਜ ਸੀਗਾ ਜੀ ਸਾਰਾ?
ਇਹ ਤਾਂ ਉਦੋਂ ਦੀ ਜਦੋਂ ਬਾਲ ਭਲਾਈ ਕਮੇਟੀ ਨੇ ਗੱਲ ਕੀਤੀ ਹੈਗੀ, ਫੋਲੋ ਅਪ ਅਸੀਂ ਉਦੋਂ ਉਵੇਂ ਉਵੇਂ ਕਰਦੇ ਰਹੇ ਹੈਗੇ।
ਟੀਚਰ ਵੱਲੋਂ ਸਟੂਡੈਂਟ ਦੇ ਨਾਲ ਕੋਈ ਬਦਫੈਲੀ ਕਰਨ ਦਾ ਜਾਂ ਕੁਛ ਗਲਤ ਕਮੈਂਟ ਕਰਨ ਦਾ ਮਾਮਲਾ ਸਾਹਮਣੇ ਆਇਆ, ਕੀ ਸਾਰਾ ਮਾਮਲਾ ਹੈਗਾ ਉਹਦੇ ਬਾਰੇ?
ਇਹ ਗੌਰਮੈਂਟ ਸਕੂਲ ਹੈ ਜੀ ਇੱਥੇ। ਉਹਦੇ ਵਿੱਚ ਇੱਕ ਲੜਕੀ ਸਟੂਡੈਂਟ ਦੀ ਮਦਰ ਨੇ ਸ਼ਿਕਾਇਤ ਕੀਤੀ ਸੀ ਵੀ ਮੇਰੇ ਕੋਲ ਉੱਥੇ ਇੱਕ ਮੈਥ ਟੀਚਰ ਆ ਸੋਨੂ ਸਿੰਘ, ਵੀ ਲੜਕੀਆਂ ਦੇ ਨਾਲ ਸਾਡੀਆਂ ਦੇ ਛੇੜਖਾਨੀ ਕਰਦਾ ਅਤੇ ਤੰਗ ਪਰੇਸ਼ਾਨ ਕਰਦਾ, ਫਿਜ਼ੀਕਲੀ ਅਸੌਲਟ ਕਰਦਾ ਉਹਨਾਂ ਨੂੰ। ਜਿਸ 'ਤੇ ਉਹਦੇ ਕਹਿਣ ਮੁਤਾਬਕ ਉਹਨਾਂ ਨੇ ਪਹਿਲਾਂ ਸਕੂਲ 'ਚ ਪ੍ਰਿੰਸੀਪਲ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਹ ਸੈਟਿਸਫਾਈ ਨਹੀਂ ਹੋਏ। ਫਿਰ ਉਹ ਚਾਈਲਡ ਵੈਲਫੇਅਰ ਕੋਲ ਗਏ, ਉੱਥੋਂ ਸੈਟਿਸਫਾਈ ਨਹੀਂ ਹੋਏ। ਫਿਰ ਉਹਨਾਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਇੱਕ, ਜਿਸ ਦੇ ਆਧਾਰ 'ਤੇ ਉਹਨਾਂ ਨੂੰ ਪਹਿਲੂ ਦੇਖਦੇ ਹੋਏ ਅਤੇ ਅਸੀਂ FIR number 13 ਮਿਤੀ 14/1/25 ਨੂੰ ਦਰਜ ਕੀਤੀ ਆ ਵਿਦ ਪੌਕਸੋ ਐਕਟ ਲਾ ਕੇ।
ਇਹ ਟੀਚਰ ਹੈ ਜੀ ਉਸ ਸਕੂਲ ਦੇ ਵਿੱਚ ਹੀ?
ਜੀ, ਇਹ ਸੋਨੂ ਸਿੰਘ ਉੱਥੇ ਮੈਥ ਟੀਚਰ ਆ ਜੀ ਸਕੂਲ ਦੇ ਵਿੱਚ।
ਤੇ ਕਦੋਂ ਦਾ ਮਾਮਲਾ, ਪੁਰਾਣਾ ਮਾਮਲਾ ਕਦੋਂ ਦਾ?
ਇਹ ਮਾਮਲਾ ਪੁਰਾਣਾ ਜੀ, ਤਕਰੀਬਨ 9-10 ਮਹੀਨੇ ਪੁਰਾਣਾ। ਉਹ ਕਾਫੀ ਦੇਰ ਤੋਂ ਉਹਨਾਂ ਦੀ ਚੱਲ ਰਹੀ ਸੀ ਆਪਸ ਵਿੱਚ ਕਸ਼ਮ, ਅਤੇ ਉਹ ਕਹਿੰਦੇ ਵੀ ਪਹਿਲਾਂ ਅਸੀਂ ਪ੍ਰਿੰਸੀਪਲ ਨੂੰ ਦਿੱਤਾ, ਫਿਰ ਚਾਈਲਡ ਵੈਲਫੇਅਰ ਕਮੇਟੀ ਨੂੰ ਦਰਖਾਸਤ ਦਿੱਤੀ, ਕਿਤੋਂ ਸੈਟਿਸਫਾਈ ਨਹੀਂ ਹੋਏ ਉਹ, ਅਤੇ ਅਖੀਰ 'ਤੇ ਆ ਕੇ ਹੁਣ ਉਹਨਾਂ ਨੇ ਸਾਡੇ ਕੋਲ ਦਰਖਾਸਤ ਆਈ ਅਤੇ ਅਸੀਂ ਉਹ 'ਤੇ ਪਰਚਾ ਦਰਜ ਕਰਤਾ ਜੀ।
ਸਰ,
ਕੀ ਕਾਰਵਾਈ ਕੀ ਕੀਤੀ ਗਈ?
ਅਸੀਂ ਉਹ 'ਤੇ ਪਰਚਾ FIR number 6 ਔਰਤ ਨਾਲ ਛੇੜਖਾਨੀ ਦਾ ਅਤੇ ਬੱਚੀ ਮਾਈਨਰ ਹੋਣ ਕਰਕੇ ਪੌਕਸੋ ਐਕਟ ਲਾਇਆ ਜੀ, ਅਤੇ ਜਿਹੜਾ ਟੀਚਰ ਸੀ ਸੋਨੂ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਾ। ਅਤੇ ਉਹ
ਇਹ ਵੀ ਸੁਣਨ ਚ ਆ ਰਿਹਾ ਹੈਗਾ ਸਰ, ਜਦੋਂ ਸ਼ਿਕਾਇਤ ਕੀਤੀ ਸੀ ਤੇ ਟੀਚਰ ਵੱਲੋਂ ਬੱਚਿਆਂ ਨੂੰ ਜੇ ਧਮਕੀ ਵੀ ਦਿੱਤੀ ਗਈ ਸੀ ਕੁਛ।
ਇਹਦੀ ਤਫਤੀਸ਼ ਜਾਰੀ ਹੈ ਜੀ, ਜਿਸ ਤਰ੍ਹਾਂ ਦੇ ਪਹਿਲੂ ਆਉਣਗੇ ਉਸ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਹੁਣ ਗ੍ਰਿਫਤਾਰ ਕਰ ਲਿਆ ਗਿਆ ਜੀ?
ਹਾਂਜੀ, ਸੋਨੂ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।